ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਸੰਦੀਪ ਸਣੀ ਦੇ ਮੈਡੀਕਲ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਸੁਦੀਰ ਸੂਰੀ ਦਾ ਕਤਲ ਮਾਮਲੇ ਦੇ ਵਿੱਚ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਸੰਦੀਪ ਸਣੀ ਦੀ ਕੱਲ ਜਿਹੜੀ ਆ ਸੰਗਰੂਰ ਦੇ ਵਿੱਚ ਮੈਡੀਕਲ ਹੋਇਆ ਸੀ ਜਿਸ ਦੀ ਰਿਪੋਰਟ ਹੈ ਜਿਹੜੀ ਅੱਜ ਆਈ ਆ ਉਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਸੁਪਰਡੈਂਟ ਦੇ ਵੱਲੋਂ ਅਦਾਲਤ ਦੇ ਵਿੱਚ ਇੱਕ ਸੀਲ ਬੰਦ ਰਿਪੋਰਟ ਆ ਜਿਹੜੀ ਉਹ ਪੇਸ਼ ਕੀਤੀ ਆ ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਸੰਦੀਪ ਸਣੀ ਦੇ ਵਕੀਲ ਕੁੰਮਨ ਬ੍ਰਦਰਸ ਦੇ ਵੱਲੋਂ ਇੱਕ ਵੀਡੀਓ ਆ ਜਿਹੜੀ ਉਹ ਪਾਈ ਗਈ ਆ ਜਿਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ ਜਿਸ ਦੇ ਵਿੱਚ ਕਿਹਾ ਗਿਆ ਕਿ ਸੰਦੀਪ ਸਣੀ ਨੂੰ 11 ਥਾਵਾਂ ਤੇ ਜਿਹੜੀਆਂ ਸੱਟਾਂ ਲੱਗੀਆਂ ਨੇ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਮੈਡੀਕਲ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਤਾਂ ਦੱਸ ਦਈਏ ਕਿ ਸੰਦੀਪ ਸਿੰਘ ਦੇ ਵਕੀਲ ਦਾ ਦਾਵਾ ਹੈ ਕਿ ਸਰੀਰ ਤੇ 11 ਜਗ੍ਹਾ ਤੇ ਸੱਟਾਂ ਦੇ ਨਿਸ਼ਾਨ ਨੇ ਜਿਹੜੇ ਪਾਏ ਗਏ ਨੇ ਸਰੀਰ ਦੇ ਹੇਠਲੇ ਹਿੱਸੇ ਤੇ ਖੱਬੇ ਪਾਸੇ ਜਿਹੜਾ ਕਿ ਜ਼ਖਮ ਪਾਏ ਗਏ ਨੇ ਤਾਂ ਸਰੀਰ ਦੇ ਹੇਠਲੇ ਹਿੱਸੇ ਸੱਜੇ ਪਾਸੇ ਤੇ ਵੀ ਜਿਹੜਾ ਕਿ ਸੱਟਾਂ ਦੇ ਨਿਸ਼ਾਨ ਨੇ ਉਪਾਈ ਗਏ ਨੇ ਤਾਂ ਏ ਤੁਹਾਨੂੰ ਦੱਸ ਦਈਏ ਕਿ ਸੱਜੀ ਅੱਖ ਦੇ ਵਿੱਚ ਜ਼ਖਮ ਜਿਹੜੇ ਉਹਨਾਂ ਦੇ ਨਿਸ਼ਾਨ ਵੀ ਪਾਏ ਗਏ ਨੇ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸੰਦੀਪ ਸਣੀਦੀ ਮੈਡੀਕਲ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ 11 ਜਗ੍ਹਾ ਤੇ ਸੱਤਾਂ ਦੇ ਨਿਸ਼ਾਨ ਨੇ ਜਿਹੜੇ ਉਹ ਪਾਏ ਗਏ ਨੇ ਕੁੰਮਨ ਬਰਦਰਸ ਵਕੀਲ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਸੱਜੀ ਸਾਈਡ ਹੇਟਲੀ ਜਗ੍ਹਾ ਜਿਹੜੇ ਸੱਤਾਂ ਦਾ ਨਿਸ਼ਾਨ ਨੇ ਤੇ ਖੱਬੀ ਸਾਈਡ ਤੇ ਵੀ ਹੇਟਲੀ ਜਗ੍ਹਾ ਸੱਤਾ ਦੇ ਨਿਸ਼ਾਨ ਨੇ ਜਿਹੜੇ ਉਹ ਪਾਏਗੇ ਨਾ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਸੁਪਰਡੈਂਟ ਦੇ ਵੱਲੋਂ ਅਦਾਲਤ ਦੇ ਵਿੱਚ ਸੀਲਬੰਦ ਜਿਹੜੀ ਰਿਪੋਰਟ ਉਹ ਸੌਂਪੀ ਗਈ ਹੈ ਵਕੀਲਾਂ ਦੇ ਵੱਲੋਂ ਵੱਡੇ ਖੁਲਾਸੇ ਜਿਹੜੇ ਕੀਤੇ ਗਏ ਨੇ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਸੰਦੀਪ ਸਣੀ ਦੇ ਵਕੀਲ ਹੁਮਨ ਬ੍ਰਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਾਨਚੂ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਬਣਾ ਦਿੱਤਾ ਗਿਆ ਸੀ ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ ਉਹਦੇ ਮੁਤਾਬਕ ਹਸਪਤਾਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ ਜਿਹੜਾ ਜੇਬ ਸੁਪਰਡੈਂਟ ਸੰਗਰੂਰ ਸੀਗਾ ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜਰੂਰ ਸਭ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮਐਲਰ ਦੀ ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ ਉਹ ਸਾਡੇ ਹੱਥ ਦੇ ਵਿੱਚ ਮਾਨ ਜੋ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਏ ਔਰ ਇਹਦੇ ਵਿੱਚ ਮੈਂ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕੰਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ ਫਿਰ ਸ਼ਿਫਟ ਕੀਤਾ ਸਹੂਆ ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਢੀਠ ਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ ਇੰਜਰੀਜ਼ 11 ਇੰਜਰੀਜ਼ ਨਹੀਂ ਇੱਕ ਤੋਂ 2 3 4 ਨਹੀਂ ਆ ਦੇਖੋ ਤੁਸੀਂ ਇੱਕ ਪੂਰਾ ਪੇਜ ਭਰ ਗਿਆ ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜੜੀਆਂ ਨੇ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ ਉਹ ਤੁਹਾਨੂੰ ਬਰਦਰਾਂ ਹੋਣੇ ਦੱਸ ਦੇ ਵਿੱਚੋਂ ਪੜ੍ਹਦੇ ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਮੈਂ ਥੈਂਕਸ ਕਰਦਾ ਸਾਡੇ ਸਾਡੇ ਔਨਰੇਬਲ ਕੋਰਸ ਤੋਂ ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ ਇਨਕਲਾਈਨ ਕੀਤਾ ਮਾਮਲੇ 'ਚ ਔਰ ਮੈਂ ਬਿਲਕੁਲ ਅਸੀਂ ਥੈਂਕਸ ਅਸੀਂ ਡਾਕਟਰ ਸਾਹਿਬ ਵੀ ਅਸੀਂ ਥੈਂਕਸ ਕਰਦੇ ਆਂ ਦੇਖੋ ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐ ਐਸਐਮਓ ਸਾਹਿਬ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ ਤਿੰਨ ਡਾਕਟਰਾਂ ਦੀ ਇੱਕ ਵਾਈਸ ਚਾਰ ਡਾਕਟਰਾਂ ਦੀ ਇੱਕ ਵਾਈਸ ਬੋਰਡ ਕਨਸਟੀਟਿਊਟ ਹੋ ਗਿਆ ਸੀ ਪਰ ਹੁਣ ਜਿਹੜੀ ਸਰਕਲ ਰਿਪੋਰਟ ਫਿਰ ਫਰਦਰ ਚੋਂਦਾਂ ਨਹੀਂ ਆਰਡਰ ਸੀ ਕੰਪਲੈਂਸ ਨਹੀਂ ਕੀਤੀ ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਦਿੱਤਾ ਜਦੀ ਰਿਪੋਰਟ ਮੇਰੇ ਹੱਥ 'ਚ ਹੈ ਸੋ ਇਹਨਾਂ 'ਚ ਲਗਭਗ ਤੁਸੀਂ ਇਹ ਗੱਲ ਕਹੜੋ ਕਿ 11 ਤੋਂ 12 12 ਇੰਜਰੀਜ਼ ਆਈਆਂ ਨੇ ਸੋ ਇਹਦੇ ਚ ਡਿਊਰੇਸ਼ਨ ਬੜੀ ਇੰਪੋਰਟੈਂਟ ਈ ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹਣਾ ਕਿ ਡਿਊਰੇਸ਼ਨ ਆਈਏ ਇਹਦੇ ਚ 5 ਤੋਂ 8 ਦਿਨ ਮਤਲਬ ਕੀ ਕਿ ਜਦੋਂ ਉਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਉਦੋਂ ਤੋਂ 8 ਦਿਨ ਬਾਅਦ ਹੀ ਬਿਲਕੁਲ 8 ਦਿਨ ਬੰਦੇ ਨੇ ਕਿਉਂਕਿ 10 ਤਰੀਕ ਨੂੰ ਉਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿੰਨ ਕੀਤਾ ਗਿਆ ਡਾਕਟਰਸ ਵੱਲੋਂ ਹੁਣ ਇਹਦੇ ਚ ਮੈਂ ਸਪੈਸੀਫਿਕਲੀ ਮੈਂ ਦੱਸਣਾ ਚਾਹਣਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ ਉਹਦੇ ਚ 28 13 ਸੈਂਟੀਮੀਟਰ 28 13 ਸੈਂਟੀਮੀਟਰ રાઇટ નાઉ વી આર નોટ મેડિકલ એક્સપર્ટસ બટ ਜਿਹੜੀਆਂ ਇੰਜਰੀਜ਼ ਨੇ ਕਿਉਂਕਿ ਸਾਡੇ ਵੀ ਲੋਅਰਸ ਦੀ ਹੈਗੀ ਏ ਸੋ ਇੰਜਰੀਜ਼ 28 13 ਸੈਂਟੀਮੀਟਰ ਉਹਨਾਂ ਦਾ ਬਾਕਾਇਦਾ ਤੁਸੀਂ ਕਹੋ ਕਿ ਜਿਹੜਾ ਪਿਛਲਾ ਪਾਸਾ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਠਗੜਾ ਪਾਸਾ ਸਾਰਾ ਉਹਨਾਂ ਦਾ ਫਿਕਰ ਰੱਖਤਾ ਸੋ 28 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਕੀਏ ਕਿ ਉਹ ਰੈਡੀਸ਼ ਹੋਇਆ ਪਿਆ ਹਜੇ ਤੱਕ ਉਹ ਪਾਰਸਾ ਜਿਹੜਾ ਇਹਨਾਂ ਨੇ ਫਿਕਰ ਰੱਖਿਆ ਉਸ ਤੋਂ ਬਾਅਦ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਇਹ ਪਹਿਲਾ ਲੈਫਟ ਸੀ ਇਹ ਹੁਣ ਮੈਂ ਦੂਸਰਾ ਰਾਈਟ ਦੱਸ ਰਿਆਂ ਸੋ ਇਹਦੇ ਤੋਂ ਇਲਾਵਾ ਜਕਰ ਦੇਖੀਏ ਤਾਂ 5 2 ਸੈਂਟੀਮੀਟਰ ਸਪੈਸੀਫਿਕਲੀ ਆ ਰਿਹਾ ਹੈ ਔਰ ਇਹਦੇ ਤੋਂ ਇਲਾਵਾ ਜੇ ਦੇਖਿਆ ਜਾਵੇ ਤੁਹਾਨੂੰ ਤੇ ਪੈਰ ਦੇ ਵਿੱਚ ਜਿਹੜਾ ਉਹਨਾਂ ਨੇ ਲੈਸਰਸ਼ਨ ਲੈਸਰਸ਼ਨ ਜਿਹੜੀ ਇਹ ਬਹੁਤ ਬਹੁਤ ਇਹ ਵੌਂਡ ਹੈ ਲੈਸਰਸ਼ਨ 2 1 ਸੈਂਟੀਮੀਟਰ ਦੇ ਵਿੱਚ ਆਇਆ ਸੋ ਮੇਰੇ ਕਹਿਣ ਤੋਂ ਭਾਵੇਂ ਕਿੱਥੇ ਕਰ ਹੁਣ ਸਾਰੀਆਂ ਜਿਹੜੀਆਂ ਪੜਨ ਲੱਗ ਪਾਵਾਂ ਤਾਂ ਇਹਦੇ ਚ ਕਹਿਣ ਤੋਂ ਮੈਂ ਚਾਹੁੰਦਾ ਹਾਂ ਕਿ 11 ਇੰਚੀਸ ਡਾਕਟਰਸ ਨੇ ਬਿਲਕੁਲ ਇੱਥੇ ਮੈਡੀਕਲ ਇਗਜ਼ਾਮਿੰ ਕਰਨ ਤੋਂ ਬਾਅਦ 11 ਇੰਚੀਸ ਉਹਨਾਂ ਦੀਆਂ ਗੜੀਆਂ ਨੇ ਚੱਲ ਜਾਣੀਆਂ ਸੋ ਇੱਥੇ ਮੈਂ ਬਹੁਤਾ ਇੱਥੇ ਡਿਟੇਲ ਦੇ ਵਿੱਚ ਜਾਵਾਂਗਾ ਹੁਣ ਗੱਲ ਜਿਹੜੀ ਕਰਨ ਵਾਲੀ ਹੋਏ ਹੈ ਕਿ ਇਹਦੇ ਵਿੱਚ ਬਕਾਇਦਾ ਉਹਨਾਂ ਦੇ ਜਿਹੜੇ ਹੈੱਡ ਦੇ ਵਿੱਚ ਜਿੱਥੇ ਬਾਣਾ ਵੀ ਬੇਅਦਬੀ ਹੋਈਏ ਔਰ ਇਹਦੇ ਵਿੱਚ ਕਾਫੀ ਜੜੀਆਂ ਡਾਕਟਰਸ ਨੇ ਹਜੇ ਬਿਮਾਰੀ ਐਡਵਾਈਸ ਐਕਸਰੇ ਲਿਖੇ ਨੇ ਉਹਨਾਂ ਨੇ ਕਿਹਾ ਉਹਨਾਂ ਦੀ ਸੀਟੀ ਸਕੈਨ ਸਿਰ ਦੀ ਸੀਟੀ ਸਕੈਨ ਲਿਖੀ ਗਈ ਹੈ ਸੋ ਇਹਨਾਂ ਤੇ ਜਿਹੜੀਆਂ ਸਾਡੇ ਕੋਲ ਹੁਣ 18 ਰਿਪੋਰਟਸ ਆਈਆਂ ਨੇ ਮੈਂ ਇਹ ਗੱਲ ਕਹਿ ਸਕਦਾ ਕਿ ਕਿੰਨਾ ਕਿਤੇ ਬਹੁਤ ਇਹਨਾਂ ਨੇ ਟਰਾਈ ਕੀਤੀ ਸੀ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਮੈਡੀਕਲ ਐਗਜ਼ਾਮ ਹੀ ਨੇ ਇਹਨੂੰ ਕਿਸ ਨਾ ਕਿਸੇ ਤਰੀਕੇ ਬਲੀ ਪਲੇ ਕੀਤਾ ਜਾਵੇ ਤਾਂ ਜੋ ਇੰਜਰੀ ਜ਼ਹੀਰ ਹੋਣ ਪਰ ਮੈਂ ਇੱਕ ਚੀਜ਼ ਅਸਲੀਆ ਦੇਖੋ ਮੇਰੇ ਹੱਥ 'ਚ ਨੇ ਇਹ 11 ਇੰਜਰੀਜ਼ ਇਟ ਸਰਫ ਦੱਸ ਰਹੀਆਂ ਨੇ ਕਿ ਕਿਸ ਲੈਵਲ ਦੀ ਫਰੋਟੈਲਿਟੀ ਕਿਸ ਲੈਵਲ ਦਾ ਅਣਮੁਖੀ ਤਸੱਦਦ ਕਿਸ ਲੈਵਲ ਦਾ ਅਣਮੁਖੀ ਜਿਹੜਾ ਉਹਨਾਂ ਦੇ ਨਾਲ ਤਸੱਦਦ ਉੱਟਾਇਆ ਗਿਆ ਸੋ ਇੱਥੇ ਭਾਈ ਮਨਜੀਤ ਸਿੰਘ ਜੀ ਬਿਲਕੁਲ ਉਹਦੇ ਬ੍ਰਦਰ ਖੜੇ ਨੇ ਸੋ ਅੱਜ ਮੈਂ ਸਾਡੀ ਇੱਕ ਸਾਰੀ ਸਾਡੀ ਇਹੀ ਸੀ ਅਸੀਂ 12 ਤਰੀਕ ਤੋਂ ਲਗਾਤਾਰ ਕੋਸ਼ਿਸ਼ਾਂ ਅਸੀਂ ਕਰ ਰਹੇ ਸੀ ਪਰ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਡੀ ਜਿਹੜੀ ਮਿਹਨਤ ਨਾ ਜੁਰਾਂ ਅਗਲੇ ਕਿੱਈ ਅਸੀਂ ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਮਿਲਣ ਵਾਲੇ ਪਾਸੇ ਅਸੀਂ ਕੋਰੇ ਸੋ 2 ਮਿੰਟ ਭਾਈ ਮਨਜੀਤ ਸਿੰਘ ਜੀ ਵੀ ਫਤਿਹ ਤੁਹਾਡੇ ਨਾਲ ਜੂਝ ਸੰਗੀ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅਸੀਂ ਨਾ 10 ਤਰੀਕ ਤੋਂ ਹੀ ਇਹੋ ਜੂਨ ਲਾਲੇ ਵੇ ਸੀ ਸਾਨੂੰ ਕਿਸੇ ਤਰੀਕੇ ਪਤਾ ਲੱਗੇ ਤੇ ਦੇਖੋ ਇਹਦਾ ਡੀਲ ਦਾ ਜਿਹੜਾ ਸੁਪਰੀਅਰ ਦਾ ਪੁੱਛੜ ਮਾਰਗਾ ਐਡਾ ਵੱਡਾ ਪੁੱਛੜ ਜਿੱਦੇ ਕੀ ਵੇਖੋ 11 ਇੰਚ ਇਸ ਆ ਚੁੱਕੀਆਂ ਉਹੀ ਐ ਨਹੀਂ ਛੋਟੇ ਛੋਟੇ ਆ ਜਦੋਂ ਇਹ ਆਪਣੇ ਕੋਲੋਂ ਅੰਦਰ ਮੈਡੀਕਲ ਕਰਾਇਆ ਨਾ ਆਪਣੇ ਡੀਲ ਦਾ ਮੈਡੀਕਲ ਡਾਕਟਰ ਸੀ ਉਹਨਾਂ ਨੇ ਇੰਨਾ ਮੈਡੀਕਲ ਦੱਸਿਆ ਬਸ ਇਨੀ ਦੀ ਸਾਟ ਲੱਗੀ ਮੋਲੇ ਇੱਕ ਡਾਂ ਨਾਲ ਕੁੱਟਿਆ ਪਰ 4 ਪੁਆਇੰਟ ਡਾਂਗਾ ਮਾਰੀਏ ਭਾਜੀ ਐਡੇ ਐਡੇ ਵੱਡੇ ਨਾ ਆ ਚੁੱਕੇ ਨੇ ਸੈਂਟੀਮੀਟਰ ਸਾਹ ਚੋਂ ਮੇਰੇ ਤੇ ਬੋਲਣਾ ਆਂਦਾ ਵਕੀਲ ਸਾਹਿਬਾ ਕੀ ਦੱਸਦੇ ਮੋੜ ਦੇ ਵਿੱਚ ਕਿ ਬੋਰਡ ਨੇ ਬੋਰਡ ਦੇ ਦਿੱਤੇ ਡਾਕਟਰ ਜੋ ਇਹ ਸਰਕਾਰੀ ਡਾਕਟਰ ਦੱਸ ਦਿੱਤਾ ਇਹ ਇਹ ਨ ਨਹੀਂ ਮਲਕੀ ਸ਼ਾਨ ਨੇ ਬੋਡੀ ਦੇ ਉੱਤੇ ਹਾਈ ਦਾ ਮਿਸਾਲੋ ਕਿ 10 ਦੀ ਦਾ ਵਾਕਿਆ ਹੋਇਆ 10 ਨੂੰ ਲਗਾ 18 ਦੀ ਗੱਜ ਹੋ ਚੁੱਕੀ ਹੈ 18 ਦੀ ਦੇ ਵਿੱਚ ਵਿੱਚ ਦੇਖੋ ਅੱਜ ਵੀ ਆ ਪਾਸਾ ਸਾਰਾ ਨੀਲ ਆਣਾ ਸੰਦੀਸੇ ਨਾਲ ਭਰਿਆ ਪਿਆ ਮਤਲਬ ਕਿ ਇਹ ਜੋ ਮੈਂ ਦੇਖ ਕੇ ਆਇਆ ਨਾ ਪੰਜ ਮੇਰੇ ਕੋਲ ਵੇਖਿਆ ਨਹੀਂ ਕਿ ਰੂਨ ਨਿਕਲਦਾ ਹੈ ਰੂਨ ਜਿਹੜਾ ਆਫੀਸਰ ਨਾਲ ਆ ਔਨ ਡਿਊਟੀ ਖਾਸ ਕਰਕੇ ਜਿਹੜੇ 20 ਦੇ 20 ਹੈ ਪੰਜਾਂ ਦੇ ਬਾਈ ਨਾਮ ਨਾਲ ਪਰਚੇ ਜਿਹੜੇ ਬੁਚਣਾ ਤੇ ਨੂੰ ਪਤਾ ਲੱਗ ਸਕੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਿਵੇਂ ਕਰੀ ਦੀ ਲੇਕੋ ਮਾਂ ਜੋ ਕੋਰਟ ਨੇ ਆਰਡਰ ਕਰ ਦਿੱਤੇ ਸੀ ਕਿ ਇਹਦਾ ਸ਼ਿਦਰਾ ਹਸਪੀਟਲ ਲਾਇਕ ਕਰਾਇਆ ਜਾਵੇ ਮਗਰ ਕਿਤੇ ਨਾ ਕਿਤੇ ਨਾ ਪਤਾ ਨਹੀਂ ਸੰਦੀਪ ਸਿੰਘ ਨੂੰ ਦਬਾਨ ਤੇ ਲੱਗੇ ਕਿਹੇ ਤਰੀਕੇ ਸੰਦੀਪ ਸਿੰਘ ਦਬ ਜਾਵੇ ਆਵਾਜ਼ ਇਹਨਾਂ ਆਪਣੀ ਬਾਹਰ ਕੱਢ ਸਕੇ ਨਾ ਮੈਡੀਕਲ ਨਾ ਆਪ ਕਰਵਾਈਏ ਇੰਨਾ ਜ਼ੋਰ ਲਾਤਾ ਇਹਨਾਂ ਨੇ ਹੱਥਾਂ ਵਾਲੀ ਪੈ ਚੁੱਕੀ ਜਿਨਾਂ ਬਾਕੀ ਸੰਗਤ ਦੇ ਕੋਈ ਇੱਕੋ ਬੇਨਤੀ ਕਰ ਸੰਗਤ ਜੀ ਵੱਧ ਤੋਂ ਵੱਧ ਸਾਥ ਦਿਓ ਕਿ ਮੈਨੂੰ ਹੁਣ ਜੋ ਲੱਗਦਾ ਪਿਆ ਵੇਖੋ ਘੁੰਮਲ ਬਦਰ ਜਿਹੜੇ ਸਾਡੇ ਵਕੀਲ ਨੇ ਇਹ ਕਾਫੀ ਮਨਨ ਕੀ ਮਿਹਨਤ ਆਪਣੀ ਘਰ ਦੇ ਪੇਪਰ ਮੈਨੂੰ ਹੁਣ ਪਤਾ ਕਿਉਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਕਿਤਨਾ ਕਿਤਨਾ ਮੇਰੇ ਘੁੰਮਲ ਬਦਰ ਵਕੀਲ ਕਿਤਨਾ ਕਿਤਨਾ ਦਬਾਇਆ ਜਾ ਰਿਹਾ ਤੇ ਸੰਗਰੀ ਤੁਹਾਡੇ ਤੇ ਵੱਧ ਤੋਂ ਇਹ ਸੰਗਰੀ ਕੋ ਬੇਨਤੀ ਕਰ ਸੰਗਰੀ ਵੱਧ ਤੋਂ ਸਾਧਿਓ ਪਰਿਵਾਰ ਦਾ ਤੇ ਆਪਣੇ ਧਾਮੀ ਸਾਹਿਬ ਜੱਜਦਾ ਸਾਹਿਬ ਨੇ ਕਿਹਾ ਕਿ ਜੱਜਦਾ ਸਾਹਿਬ ਸਾਹਿਬ ਜੀ ਇੱਥੇ ਹੁਣ ਤਾਂ ਸਪੀਕਰ ਇੱਕ ਨਾ ਬਿਆਨ ਦੇਣਾ ਚਾਹੀਦਾ ਵਾ ਕਿਉਂਕਿ ਇਹ ਦੇਖੋ ਪਰਿਵਾਰ ਦੇ ਨਾਲ ਖੜਨਾ ਹੁਣ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਹੈ ਕਿ ਸੰਦੀਪ ਸਿੰਘ ਦਾ ਬਹੁਤ ਜ਼ਿਆਦਾ ਅਨੇਵਾਹ ਤਸ਼ੱਦਦ ਕੀਤਾ ਨਾਲੇ ਤੇ ਮੈਂ ਤਾਂ ਕਹਿਣਾ ਵਾਂ ਕਿ ਇਹ ਨਾ ਬੁਝਣਾ ਨਾ ਭਾਈ ਪਰਚਾ ਕਰਵਾ ਕੇ ਸਸਪੈਂਡ ਨਾ ਹੋ ਜਾਏ ਭਾਈ ਉਹਨਾਂ ਨੂੰ ਜੇ ਆਪਾਂ ਸਾਹ ਨਹੀਂ ਲੈਣਾ ਐਨੀ ਕਿ ਬੇਦੀਆ ਪਰਵਾਹ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੈਂ ਜਾਂਦਾ ਜਾਂਦਾ ਜਰੂਰ ਕਹਾਂਗਾ ਕਿ ਜਿਵੇਂ ਮੈਡੀਕਲ ਰਿਪੋਰਟਸ ਆ ਗਈਆਂ ਨੇ ਤੇ ਸਾਡੇ ਕੋਲ ਇਨਫੋਰਮੇਸ਼ਨ ਅਸੂਲ ਜਿਹੜੀ ਆਪਣੀ ਮਾਨਜੋ ਕੋਰਟ ਨੂੰ ਦੇ ਸਕੇ ਹਾਂ ਦੇ ਚੁੱਕੇ ਹਾਂ ਸੋ ਬਿਲਕੁਲ ਖਾਪੇ ਨੂੰ ਸੱਚੋਂ ਤਕਬਾੜ ਪੜ ਰਹੇ ਨੇ ਪਰ ਕਿਤੇ ਨਾ ਕਿਤੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣੀ ਆ ਮੈਂ ਤੇ ਬ੍ਰਦਰ ਸਾਡੀ ਸਾਰੀ ਲੀਗਲ ਟੀਮ ਵੀ ਅਸੀਂ ਪੂਰਾ ਦਵਾ ਲਾ ਕੇ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਵਾਂਗੇ ਇਨਸਾਫ ਤੋਂਵਾਂਗੇ ਤੇ ਅਸੀਂ ਸਾਡੀ ਪੂਰੀ ਹਣ ਕੋਸ਼ਿਸ਼ ਹੈ ਵੀ ਇੱਕ ਵਾਰੀ ਜਿੰਨਾਂ ਨੇ ਵੀ ਪ੍ਰੋਟੈਕਟੀ ਕੀਤੀ ਹੈ ਜਿਨ੍ਹਾਂ ਨੇ ਆਫੀਸ਼ੀਅਲ ਡਿਊਟੀਆਂ ਨੂੰ ਨਹੀਂ ਉਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਕੀਤਾ ਕਿਸੇ ਨੇ ਵੀ ਇਹਨਾਂ ਨੂੰ ਲਾਉ ਨਹੀਂ ਸੀ ਕੀਤਾ ਜੋ ਕੁਛ ਇਹਨਾਂ ਨੇ ਕਰਕੇ ਵਿਖਾਇਆ ਹੈ ਸੋ ਇਹ ਉਹਦੇ ਸਮੱਤ ਵਿੱਚ ਭਾਵੇਂ ਪਰਚੇ ਕਰਾਣੇ ਪੈਣ ਆਨਰੇਬਲ ਕੋਰਟਸ ਦੇ ਵਿੱਚ ਅਸੀਂ ਇਹ ਮਾਮਲਾ ਜਿਹੜਾ ਇਹ ਅਸੀਂ ਲੈ ਕੇ ਜਾਣਾ ਤੇ ਅਸੀਂ ਕਰਾ ਕੇ ਰਵਾਂਗੇ ਸੋ ਵਾਇਰੂ ਜੀ ਦਾ ਖਾਤਸਾ ਸੀ ਵਾਇਰੂ ਜੀ ਕੀਤਾ ਇੱਕ ਬੇਨਤੀ ਮੈਂ ਹੋਰ ਕਰਨਾ ਚਾਹਣਾ ਜੀ ਬਾਕੀ ਮਾਨਯੋਗ ਕੋਰਟ ਸਾਹਿਬ ਬਹੁਤ ਸੋਹਣਾ ਮਤਲਬ ਕੀ ਫੈਸਲਾ ਦਿੰਦੇ ਪੈਣ ਬਾਕੀ ਕੋਰਟ ਸਾਹਿਬ ਮਾਨਯੋਗ ਕੋਰਟ ਨੇ ਕਿ ਬੇਨਤੀ ਕਰਨਾ ਵਾ ਕਿ ਬਿਲਕੁਲ ਝੂਠ ਦਾ ਝੂਠ ਸਾਡਾ ਸਾਢ ਸਾਂਹਮਣੇ ਲਿਆਦਾ ਜਾਵੇ ਅੰਦਰ ਉਹਨਾਂ ਨੂੰ ਸੀਸੀਟੀਵੀ ਫੋਟੋ ਵੀ ਜੁੜੂ ਮੰਗਾਇਓ ਕਿ ਪਤਾ ਲੱਗ ਸਕੇ ਕਿ ਕਿੰਨਾ ਤਸ਼ੱਦਦ ਅੰ内 ਵਾਹ ਹੋਇਆ ਚਾਹ ਰਿਪੋਰਟ ਤੇ ਆ ਚੁੱਕੀ ਆ ਪਰ ਫੇਰ ਵੀ ਸੀਸੀਟੀਵੀ ਕਵਰੇਜ ਨੂੰ ਮੰਗਾਇਓ ਕਿ ਪਤਾ ਲਗੇ ਵੀ ਤੋ ਉੱਪਰ ਬੰਦੇ ਵੀ ਤੇ ਨਹੀਂ ਆ ਗਏ ਸੀ ਚਾਹ ਰ ਡਾਊਟ ਹੋ ਰਾ ਨਾ ਇਸ ਤੇ ਕਾਹਦੀ ਬਹੁਤ ਜ਼ਿਆਦਾ ਤੇਜ਼ਾਸ ਕੰਮ ਹੋ ਚੁੱਕਾ ਇੱਥੇ ਵੀ ਔਰ ਸਭ ਅੱਲਾਹ ਹੀ ਪਤਾ ਸਹੀ ਪਤਾ ਹੈ